ਪਤਾਲ ਤੱਕ ਜਾਂਦੀਆਂ ਜਾਨੀ ਚੋਰ ਦੀਆਂ ਗੁਫਾਵਾਂ, ਜਿਨ੍ਹਾਂ ਦੇ ਵਿੱਚ ਜਾਨੀ ਚੋਰ ਨੇ ਪਤਾ ਨਹੀਂ ਕਿੰਨਾ ਕੁ ਖਜ਼ਾਨਾ ਲੁਕੋਇਆ ਸੀ, ਸ਼ਾਹੂਕਾਰਾਂ ਦਾ ਲੁੱਟਿਆ ਹੋਇਆ, ਅਮੀਰ ਲੋਕਾਂ ਦਾ ਲੁੱਟਿਆ ਹੋਇਆ। ਕਹਿੰਦੇ ਜਾਨੀ ਚੋਰ ਖਜ਼ਾਨਾ ਲੁੱਟ ਕੇ ਇਹਨਾਂ ਗੁਫਾਵਾਂ ਦੇ ਵਿੱਚ ਵੜ ਜਾਂਦਾ ਸੀ, ਪੁਲਿਸ ਤੱਕ ਵੀ ਇੱਥੇ ਨਹੀਂ ਵੜਦੀ ਸੀ। ਤਮਾਸ਼ਗਿਰੀ ਤੌਰ ਤੇ ਬਾਅਦ ਦੇ ਵਿੱਚ ਦੇਖਣ ਵਾਸਤੇ ਇੱਕ ਬਰਾਤ ਇਸ ਦੇ ਅੰਦਰ ਚਲੀ ਗਈ ਸੀ ਗੁਫਾਵਾਂ ਦੇਖਣ ਦੇ ਲਈ। ਕਹਿੰਦੇ ਅੱਜ ਤੱਕ ਕਈ ਸਾਲ ਹੋ ਗਏ, ਉਹ ਬਰਾਤ ਵਾਪਸ ਨਹੀਂ ਮੁੜ ਕੇ ਆਈ। ਇਸ ਦੀਆਂ ਗੁਫਾਵਾਂ, ਇਹ ਗੁਫਾਵਾਂ ਦੇ ਦਿਸ਼ਾਵਾਂ ਬਾਰੇ ਇਕੱਲੇ ਜਾਨੀ ਚੋਰ ਨੂੰ ਹੀ ਪਤਾ ਸੀ, ਸਰਕਾਰਾਂ ਨੂੰ ਨਹੀਂ ਪਤਾ ਸੀ। ਆਜੋ ਵੀਡੀਓ ਸਟਾਰਟ ਕਰਦੇ ਹਾਂ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਸ਼ਾਹਜਹਾਂ ਕੀ ਬਾਵੜੀ। ਦੋਸਤੋ, ਇਹ ਬਾਵੜੀ ਜਾਂ ਇਹ ਗੁਫਾ ਕਹਿ ਦਈਏ, ਇਹ ਜਿਹੜੀ ਸ਼ਾਹਜਹਾਂ ਨੇ ਬਣਵਾਈ ਸੀ ਆਪਣੇ ਟਾਈਮ 'ਚ, ਤੇ ਉਸ ਟਾਈਮ ਦੇ ਵਿੱਚ ਸ਼ਾਹਜਹਾਂ ਨੂੰ ਹੀ ਪਤਾ ਸੀ ਇਸ ਦੇ ਰਸਤਿਆਂ ਬਾਰੇ, ਦਿਸ਼ਾਵਾਂ ਬਾਰੇ, ਇਹਦਾ ਪੂਰਾ ਨਕਸ਼ਾ ਜਿਹੜਾ ਉਹ ਸ਼ਾਹਜਹਾਂ ਦੇ ਕੋਲੇ ਸੀਗਾ। ਤੇ ਦੋਸਤੋ, ਸ਼ਾਹਜਹਾਂ ਦੀ ਮੌਤ ਤੋਂ ਬਾਅਦ ਸ਼ਾਹਜਹਾਂ ਦੇ ਨਾਲ ਹੀ ਉਹ ਜਿਹੜਾ ਨਕਸ਼ਾ, ਇਹਦੀ ਜਿਹੜੀ ਜਾਣਕਾਰੀ, ਇਹਦੀ ਜਿਹੜੀ ਨੌਲੇਜ ਆ, ਉਹ ਚਲੀ ਗਈ। ਉਸ ਤੋਂ ਬਾਅਦ ਇਹ ਸੁੰਨੀ ਤੇ ਬਰਾਨ ਹੋ ਗਈ। ਉਸ ਟਾਈਮ ਦੇ ਵਿੱਚ ਕਹਿੰਦੇ ਉਸ ਤੋਂ ਬਾਅਦ ਜਿਹੜਾ ਇੱਕ ਜਾਨੀ ਚੋਰ ਹੋਇਆ, ਜਾਨੀ ਚੋਰ ਦੁਨੀਆ ਤੇ ਮਤਲਬ ਕਿ ਨਾਮ ਤੁਸੀਂ ਸੁਣੀ ਹੋਣਾ, ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਹੋਇਆ ਇਸ ਚੋਰ ਦਾ। ਬੇਸ਼ੱਕ ਚੋਰੀਆਂ ਚਪਾਟਿਆਂ ਦੇ ਵਿੱਚ ਹੀ ਹੋਇਆ, ਪਰ ਹੋਇਆ ਬਹੁਤ ਵੱਡਾ ਨਾਮ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਮਤਲਬ ਕਿ ਇੱਕ ਇਹ ਦ੍ਰਿਸ਼ ਹੈ ਜਿਹੜਾ ਰਿਮਾਈਂਡ ਹੋ ਵੀ ਗਿਆ ਹੋਣਾ, ਮਤਲਬ ਲੋਕਾਂ ਨੂੰ ਦੇ ਦਿਮਾਗ 'ਚ ਆ ਵੀ ਗਿਆ ਹੋਣਾ ਜਾਨੀ ਚੋਰ ਦਾ ਦ੍ਰਿਸ਼। ਤਾਂ ਦੋਸਤੋ, ਜਾਨੀ ਚੋਰ ਨੇ ਇਹਨਾਂ ਗੁਫਾਵਾਂ ਦਾ ਸਹਾਰਾ ਲਿਆ, ਇਹਨਾਂ ਗੁਫਾਵਾਂ ਨੂੰ ਆਪਣੇ ਤੌਰ ਤਰੀਕੇ ਦੇ ਨਾਲ ਸਮਝਿਆ, ਜਾਣਿਆ। ਉਸ ਤੋਂ ਬਾਅਦ ਜਾਨੀ ਚੋਰ ਕਹਿੰਦੇ ਵੱਡੇ ਵੱਡੇ ਸੇਠਾਂ ਨੂੰ, ਵੱਡੇ ਵੱਡੇ ਜਿਹੜੇ ਸ਼ਾਹੂਕਾਰ ਸੀ ਉਹਨਾਂ ਨੂੰ ਲੁੱਟ ਕੇ, ਵੱਡੇ ਵੱਡੇ ਜਿਹੜੇ ਪੈਸੇ ਵਾਲੇ ਜ਼ਿਮੀਂਦਾਰ ਸੀਗੇ ਉਹਨਾਂ ਨੂੰ ਲੁੱਟ ਕੇ ਇਹਨਾਂ ਗੁਫਾਵਾਂ ਦੇ ਵਿੱਚ ਵੜਦਾ ਹੁੰਦਾ ਸੀਗਾ। ਅਤੇ ਕਹਿੰਦੇ ਪੁਲਿਸ ਵੀ ਉਹਦੇ ਮਗਰ ਇਹਨਾਂ ਗੁਫਾਵਾਂ ਦੇ ਵਿੱਚ ਵੜਦੀ ਨਹੀਂ ਹੁੰਦੀ ਸੀ, ਡਰਦੀ ਹੁੰਦੀ ਸੀ ਕਿ ਅਸੀਂ ਗੁੰਮ ਨਾ ਜਾਈਏ। ਇੱਕ ਤੇ ਇੱਕ ਸਿਰਫ ਕੱਲਾ ਜਾਨੀ ਚੋਰ ਸੀ ਜਿਹੜਾ ਇਹਨਾਂ ਗੁਫਾਵਾਂ ਦੇ ਵਿੱਚ ਜਾ ਕੇ ਵਾਪਸ ਮੁੜ ਆਉਂਦਾ ਸੀਗਾ। ਨਹੀਂ ਤਾਂ ਅੱਜ ਤੱਕ ਜਿਹੜਾ ਵੀ ਇਹਨਾਂ ਗੁਫਾਵਾਂ ਦੇ ਅੰਦਰ ਗਿਆ, ਉਹ ਇਹਨਾਂ ਗੁਫਾਵਾਂ ਦੀ ਭੇਟ ਹੀ ਚੜ੍ਹਿਆ। ਇਹਨਾਂ ਗੁਫਾਵਾਂ ਤੇ ਉਹ ਇਹਨਾਂ ਗੁਫਾਵਾਂ ਦੇ ਵਿੱਚ ਜਾ ਕੇ ਮਰੇ ਹੀ ਹੈ, ਕੋਈ ਵਾਪਸ ਨਹੀਂ ਮੁੜਿਆ। ਤਾਂ ਦੋਸਤੋ, ਅੱਜ ਆਪਾਂ ਉਹਨਾਂ ਗੁਫਾਵਾਂ ਦੇ ਵਿੱਚ ਹੀ ਉਹਨਾਂ ਗੁਫਾਵਾਂ ਨੂੰ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹ ਗੁਫਾਵਾਂ ਦੇਖੋ ਜੀ, ਪੂਰੀਆਂ ਪ੍ਰਾਚੀਨ ਪੁਰਾਤਨ ਸਮੇਂ ਦੀਆਂ ਗੁਫਾਵਾਂ ਹੋਣਗੀਆਂ ਨੇਗੀਆਂ ਇਹ। ਤੇ ਥੋੜ੍ਹਾ ਜਿਹਾ ਇਹ ਚੀਜ਼ ਵੀ ਹੁੰਦੀ ਹੈ ਕਿ ਜਿਵੇਂ ਹੁਣ ਚੂਨਾ ਪੁਰਾਣਾ ਸਮਾਂ ਹੋ ਗਿਆ, ਬਹੁਤ ਕਈ ਸੌ ਸਾਲ ਹੋ ਚੁੱਕੇ ਨੇ ਬਾਵੜੀ ਬਣੀ ਨੂੰ, ਇਹ ਗੁਫਾ ਬਣੀ ਨੂੰ। ਤੇ ਸਰਕਾਰਾਂ ਨੂੰ ਚਾਹੀਦਾ ਵੀ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੇ ਧਿਆਨ ਦੇਣ। ਇਹ ਧਰੋਹਰ ਹੁੰਦੀਆਂ ਨੇ, ਇਹ ਪੁਰਾਤਨਿਕ ਚੀਜ਼ਾਂ, ਇਹ ਇਤਿਹਾਸ ਹੁੰਦਾ ਸਾਡਾ, ਇਹਨਾਂ ਨਾਲ ਕਾਫੀ ਚੀਜ਼ਾਂ ਜੁੜੀਆਂ ਹੁੰਦੀਆਂ ਨੇ। ਸੋ ਇਤਿਹਾਸਕ ਚੀਜ਼ਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ। ਦੋਸਤੋ, ਇਹ ਗੁਫਾ ਦੇ ਅੰਦਰ ਪਾਣੀ ਜਿਹੜਾ ਸਾਰਾ ਸਾਲ ਬਾਰਿਸ਼ ਦੇ ਵਿੱਚ ਪਾਣੀ ਵੜਦਾ ਤੇ ਸਾਰਾ ਸਾਲ ਪਾਣੀ ਖੜਿਆ ਰਹਿੰਦਾ, ਤੇ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਸਾਫ਼ ਕਰ ਕਰੇ ਤੇ ਇਹ ਜਿਹੜਾ ਸਾਰਾ ਪਾਣੀ ਆ ਇਹਨੂੰ ਬਾਹਰ ਕੱਢੇ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਖੂਹ ਹੁੰਦਾ ਸੀਗਾ। ਕਹਿੰਦੇ ਘੋੜਾ ਜਦੋਂ ਇਹਦੇ ਅੰਦਰ ਚਲਿਆ ਜਾਂਦਾ ਸੀ, ਇਹਦੇ ਪੂਰੇ ਸੱਤ ਰਸਤੇ ਹੁੰਦੇ ਸੀਗੇ ਤੇ ਸੱਤਾਂ ਰਸਤਿਆਂ ਦੇ ਵਿੱਚੋਂ ਇੰਨੀ ਤੇਜ਼ੀ, ਇੰਨੀ ਕਾਹਲੀ ਦੇ ਨਾਲ ਜਿਹੜਾ ਜਾਨੀ ਚੋਰ ਵੜਦਾ ਸੀਗਾ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਕਿਹੜੇ ਰਸਤੇ ਉਹ ਅੰਦਰ ਚਲਾ ਗਿਆ। ਤੇ ਦੋਸਤੋ, ਪੁਲਿਸ ਕੋਈ ਵੀ ਰਸਤੇ ਕਿਤੇ ਅੰਦਰ ਚਲੀ ਗਈ, ਅੱਜ ਤੱਕ ਵਾਪਸ ਨਹੀਂ ਮੁੜ ਕੇ ਆਈ। ਤੇ ਜਾਨੀ ਚੋਰ ਦੇ ਅੰਦਰ ਖਜ਼ਾਨਾ ਵੀ ਲੁਕਿਆ ਹੋ ਸਕਦਾ ਇਹਦੇ ਅੰਦਰ, ਪਤਾ ਨਹੀਂ ਕਿੰਨਾ ਕੁ ਸੋਨਾ, ਪਤਾ ਨਹੀਂ ਕਿੰਨਾ ਕੁ ਰੁਪਈਆ, ਪਤਾ ਨਹੀਂ ਕਿੰਨੇ ਕੁ ਮੋਹਰਾਂ, ਪਤਾ ਨਹੀਂ ਉਸ ਟਾਈਮ ਦਾ ਕਿੰਨਾ ਕੁ ਜੋ ਖਜ਼ਾਨਾ ਸੀਗਾ ਉਹ ਇੱਥੇ ਲੁਕੋਇਆ। ਇੱਥੇ ਉਰਦੂ ਦੇ ਵਿੱਚ ਕੁਝ ਸ਼ਬਦ ਲਿਖੇ ਹੋਏ ਨੇ, ਸਕਰੀਨਸ਼ਾਟ ਮਾਰ ਕੇ ਦੋਸਤੋ ਤੁਸੀਂ ਪੜ੍ਹ ਵੀ ਸਕਦੇ ਹੋ ਕਿ ਕੀ ਲਿਖਿਆ ਹੋਇਆ, ਕਿਉਂਕਿ ਮੈਨੂੰ ਫਿਲਹਾਲ ਉਰਦੂ ਉਰਦੂ ਆਉਂਦੀ ਨਹੀਂ ਸੀ ਤੇ ਮੈਂ ਸਮਝ ਨਹੀਂ ਪਾਇਆ ਕਿ ਕੀ ਲਿਖਿਆ ਹੋਇਆ। ਤੇ ਆਜੋ ਆਪਾਂ ਇਹ ਤੁਹਾਨੂੰ ਦੱਸਾਂਗੇ ਕਿ ਕਿਹੜੀ ਜਗ੍ਹਾ ਬਣੀ ਹੋਈ ਹੈ। ਪਹਿਲਾਂ ਤੁਹਾਨੂੰ ਦ੍ਰਿਸ਼ ਦਿਖਾ ਦਈਏ ਪੂਰਾ ਕਿ ਇਸ ਤਰ੍ਹਾਂ ਬਣੀ ਹੋਈ ਹੈ। ਉਹ ਖੂਹ ਬਣਿਆ ਹੋਇਆ ਸਾਹਮਣੇ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਤੇ ਸਾਈਡਾਂ ਤੋਂ ਇਹ ਜਿਹੜਾ ਸਾਰਾ ਇਹ ਦ੍ਰਿਸ਼ ਹੈ ਤੁਹਾਨੂੰ ਪੂਰਾ ਦਿਖਾਵਾਂਗੇ। ਇਸ ਤਰ੍ਹਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਇਸ ਤਰ੍ਹਾਂ ਬਣੀ ਹੋਈ ਹੈ ਇਹ ਪੂਰੀ, ਜਿਹੜਾ ਇਹ ਖੂਹ ਵੀ ਬਣਿਆ ਹੋਇਆ। ਇਸ ਤਰ੍ਹਾਂ ਇੱਥੇ ਡੰਡੇ ਪਾ ਕੇ ਜਾਂ ਉਸ ਟਾਈਮ ਦੇ ਵਿੱਚ ਮਤਲਬ ਕਿ ਪਾਣੀ ਕੱਢਣ ਵਾਸਤੇ ਜੋ ਕਹਿੰਦੇ ਸੀ ਉਹਨਾਂ ਨੂੰ, ਉਹ ਪਾ ਕੇ ਪਾਣੀ ਮਤਲਬ ਕਿ ਉੱਪਰ ਨੂੰ ਜਿਹੜੀ ਘੁੰਮਣ ਵਾਸਤੇ ਬਣਾਈ ਜਾਂਦੀ ਸੀ ਫਿਰਨੀ, ਤੇ ਉਹ ਫਿਰ ਉੱਪਰ ਉਹਦੇ ਉਹਦੇ ਨਾਲ ਜਿਹੜੀਆਂ ਬਾਲਟੀਆਂ ਪਾਣੀ ਦੀਆਂ ਬਾਹਰ ਕੱਢੀਆਂ ਜਾਂਦੀਆਂ ਸੀ। ਇਹ ਪੂਰਾ ਦ੍ਰਿਸ਼ ਹੈ ਜੀ। ਇਹ ਜੇ ਗੱਲ ਕਰੀਏ ਬਣੀ ਕਿੱਥੇ ਹੋਈ ਹੈ, ਕਿਉਂਕਿ ਹੁਣ ਆਪਾਂ ਨੇ ਦੇਖ ਲਿਆ ਨਾ, ਤੁਹਾਨੂੰ ਦਿਖਾਤੀ, ਤਾਂ ਤੁਹਾਡੇ ਮਨ 'ਚ ਵੀ ਇੱਛਾ ਹੋ ਜਾਂਦੀ ਹੈ ਵੀ ਯਾਰ ਕਿਉਂ ਨਾ ਅਸੀਂ ਵੀ ਇਸ ਚੀਜ਼ ਨੂੰ ਦੇਖ ਕੇ ਆਈਏ। ਤਾਂ ਦੋ ਦੋਸਤੋ ਵੈਸੇ ਅਗਰ ਗੱਲ ਕਰੀਏ ਤਾਂ ਬਹੁਤ ਦਾਰਸ਼ਨਿਕ ਚੀਜ਼ ਹੈ। ਅਗਰ ਤੁਸੀਂ ਦੇਖੋ ਸਪੈਸ਼ਲ ਦੇਖਣ ਜਾਓਗੇ ਤਾਂ ਸ਼ਾਇਦ ਤੁਹਾਨੂੰ ਨਾ ਵਰਥ ਲੱਗੇ ਗੱਲ, ਪਰ ਅਗਰ ਤੁਸੀਂ ਇੱਧਰ ਦਾ ਗੇੜਾ ਵੱਜਦਾ ਤਾਂ ਤੁਸੀਂ ਜ਼ਰੂਰ ਦੇਖ ਕੇ ਜਾਇਓ। ਤੁਹਾਡਾ ਬਹੁਤਾ ਟਾਈਮ ਵੀ ਖਰਾਬ ਨਹੀਂ ਹੋਊਗਾ ਤੇ ਤੁਹਾਨੂੰ ਇੱਕ ਧਰੋਹਰ, ਇੱਕ ਪੁਰਾਣੀ ਚੀਜ਼, ਇੱਕ ਉਹ ਮਤਲਬ ਕਿ ਇੱਕ ਪੁਰਾਣੇ ਸਮੇਂ ਦੀ ਚੀਜ਼ ਦੇ ਇੱਕ ਕਹਿ ਸਕਦੇ ਹਾਂ ਵੀ ਇੱਕ ਦੇਖਣ ਨੂੰ ਮਿਲੂਗੀ ਤੁਹਾਨੂੰ, ਇੱਕ ਵਿਰਾਸਤ, ਇੱਕ ਪੁਰਾਤਨਿਕ ਚੀਜ਼। ਇਹ ਦੋਸਤੋ ਬਣੀ ਹੋਈ ਹੈ। ਜਦੋਂ ਅਸੀਂ ਹਾਂਸੀ ਤੋਂ ਰੋਹਤਕ ਨੂੰ ਜਾਂਦੇ ਹਾਂ, ਹਾਂਸੀ ਤੋਂ ਰੋਹਤਕ ਨੂੰ ਜਾਂਦੇ ਹਾਂ ਤਾਂ ਰਾਸਤੇ ਦੇ ਵਿੱਚ ਇੱਕ ਸ਼ਹਿਰ ਪੈਂਦਾ ਜੀ, ਜਿਹੜਾ ਇੱਕ ਕਸਬਾ ਜਿਹਾ, ਛੋਟਾ ਜਿਹਾ ਕਸਬਾ ਪੈਂਦਾ, ਤੇ ਉਸ ਕਸਬੇ ਦੇ ਵਿੱਚ ਬਣੀ ਹੋਈ ਆ। ਉਸ ਕਸਬੇ ਦਾ ਨਾਮ ਹੈ ਜੀ ਮੈਮ। ਮੈਮ ਦੇ ਵਿੱਚ ਇਹ ਬਣੀ ਹੋਈ ਹੈ। ਆ ਮੈਮ ਦਾ ਪੂਰਾ ਦ੍ਰਿਸ਼ ਤੁਸੀਂ ਦੇਖ ਰਹੇ ਹੋ। ਇਹ ਸ਼ਹਿਰ ਹੈ, ਛੋਟਾ ਜਿਹਾ ਸ਼ਹਿਰ ਹੈ ਹਰਿਆਣੇ ਦਾ। ਜਦੋਂ ਅਸੀਂ ਮੰਡਾਲ ਟੱਪ ਜਾਂਦੇ ਹਾਂ, ਆਪਣਾ ਇਹ ਆ ਗਿਆ ਜੀ, ਤੁਸੀਂ ਆਪਣਾ ਹਾਂਸੀ ਤੋਂ ਆਪਣਾ ਹਾਂਸੀ ਤੋਂ ਜਦੋਂ ਚੱਲੋਗੇ ਅੱਗੇ ਆਊਗਾ ਮੰਡਾਲ, ਮੰਡਾਲ ਤੋਂ ਅੱਗੇ ਮੈਮ ਸ਼ਹਿਰ ਪੈ ਜਾਂਦਾ, ਛੋਟਾ ਜਿਹਾ ਸ਼ਹਿਰ ਹੈ, ਤੇ ਉਸ ਤੋਂ ਅੱਗੇ ਜਿਹੜਾ ਉਹ ਰੋਹਤਕ ਰਹਿ ਜਾਂਦਾ। ਇਹ ਥੋੜ੍ਹਾ ਜਿਹਾ ਲਿਖਿਆ ਹੋਇਆ ਇਤਿਹਾਸ ਬਾਰੇ, ਇਹ ਤੁਸੀਂ ਮਤਲਬ ਕਿ ਇੱਥੇ ਜੋ ਰੂਲ ਲਾਗੂ ਨੇ ਉਹਦੇ ਬਾਰੇ ਲਿਖਿਆ ਤੇ ਨਾਲ ਹੀ ਇਤਿਹਾਸ ਵੀ ਲਿਖਿਆ, ਮੈਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਉਸ ਟਾਈਮ ਦੀਆਂ ਗੁਫਾਵਾਂ ਦਾ ਥੋੜ੍ਹਾ ਜਿਹਾ ਦ੍ਰਿਸ਼ ਮੈਂ ਤੁਹਾਨੂੰ ਅੰਦਰੋਂ ਜਾ ਕੇ ਵੀ ਦਿਖਾਉਣਾ, ਆਜੋ ਦੇਖ ਲਓ। ਇਹ ਹੈ ਜੀ ਅੰਦਰ ਨੂੰ ਅਗਰ ਆਪਾਂ ਜਾਂਦੇ ਹਾਂ ਤਾਂ ਇਸ ਤਰ੍ਹਾਂ ਦਾ ਤੁਹਾਨੂੰ ਦੇਖਣ ਨੂੰ ਮਿਲੂਗਾ ਦ੍ਰਿਸ਼। ਆਹ ਦੇਖੋ, ਇਹ ਨੇ ਜੀ ਉਸ ਟਾਈਮ ਦੀਆਂ, ਪੁਰਾਣੇ ਟਾਈਮ ਦੀਆਂ ਉਹ ਗੁਫਾਵਾਂ ਜਿਨ੍ਹਾਂ ਦੇ ਵਿੱਚ ਜਾਨੀ ਚੋਰ ਨੇ ਪਤਾ ਨਹੀਂ ਕਿੰਨਾ ਕੁ ਖਜ਼ਾਨਾ ਲਾ ਲਿਜਾ ਲਿਜਾ ਕੇ ਸਿੱਟਿਆ, ਜਮ੍ਹਾਂ ਕੀਤਾ। ਉਹ ਅੱਜ ਤੱਕ ਕੋਈ ਪਤਾ ਨਹੀਂ ਉਹ ਗਲ ਗਿਆ, ਸੜ ਗਿਆ, ਕਿੱਥੇ ਹੈ ਕਿੱਥੇ ਨਹੀਂ। ਤੇ ਜਦੋਂ ਲੋਕ ਅੰਦਰ ਜਾਣ ਲੱਗ ਗਏ, ਉਸ ਤੋਂ ਬਾਅਦ ਤਮਾਸ਼ਗੀਰੀ ਲੋਕ ਇਹਨੂੰ ਦੇਖਣ ਅੰਦਰ ਜਾਣ ਲੱਗ ਗਏ ਤੇ ਉਹਨਾਂ ਦੀਆਂ ਅੰਦਰ ਘਿਰ ਘਿਰ ਕੇ ਮਤਲਬ ਅੰਦਰ ਰੁਲ ਜਾਂਦੇ ਸੀਗੇ, ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਸਰਕਾਰ ਨੇ ਇਹਦੇ ਉੱਤੇ ਅੰਦਰ ਜਾਣ ਤੇ ਪਾਬੰਦੀ ਲਗਾ ਦਿੱਤੀ ਅਤੇ ਇਹ ਜਿਹੜੇ ਦਰਵਾਜ਼ੇ ਭਰ ਦਿੱਤੇ। ਸ਼ਾਇਦ ਪਾਣੀ ਨਾ ਕੱਢਣ ਦਾ ਕਾਰਨ ਵੀ ਇਹੀ ਹੋਵੇ ਵੀ ਸਰਕਾਰ ਨਹੀਂ ਚਾਹੁੰਦੀ ਕਿ ਇਹ ਗੁਫਾਵਾਂ ਜਿਹੜੀਆਂ ਖੁੱਲ੍ਹਣ।